ਤੇ ਸਤਿਗੁਰਾਂ ਨੇ ਉਹਨਾਂ ਨੂੰ ਭਰੋਸਾ ਦਿੱਤਾ ਵੀ ਤੁਸੀਂ ਫਿਕਰ ਨਾ ਕਰੋ, ਤੁਸੀਂ ਜਾ ਕੇ ਉਸ ਸ਼ੇਰ ਅਫਗਾਨ ਨੂੰ ਇਹ ਗੱਲ ਕਹਿ ਦਿਓ ਵੀ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲੈ ਤੇ ਅਸੀਂ ਸਾਰੇ ਮੁਸਲਮਾਨ ਬਣ ਜਾਂਗੇ, ਬਸ ਇੰਨੀ ਗੱਲ ਕਹਿ ਦਿਓ। ਹੁਣ ਉਹ ਕਸ਼ਮੀਰ ਦੇ ਪੰਡਤ ਵਾਪਸ ਜਾਂਦੇ ਆ। ਜਦੋਂ ਵਾਪਸ ਜਾਂਦੇ ਆ ਤੇ ਉਹਨਾਂ ਨੇ ਜਾ ਕੇ ਸ਼ੇਰ ਅਫਗਾਨ ਨੂੰ ਜਾ ਕੇ ਇਹ ਗੱਲ ਕਹਿ ਦਿੱਤੀ ਵੀ ਤੁਸੀਂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਦੀਨ ਕਬੂਲ ਕਰਾ ਦਿਓ ਤੇ ਅਸੀਂ ਆਪਣੇ ਆਪ ਕਰ ਲਾਂਗੇ। ਜਦੋਂ ਇੰਨੀ ਗੱਲ ਕਹੀ ਨਾ ਤੇ ਉਹ ਸ਼ੇਰ ਅਫਗਾਨ ਨੇ ਕਹਿਣ ਲੱਗੇ, ਫਿਰ ਉਸ ਤੋਂ ਬਾਅਦ ਔਰੰਗਜ਼ੇਬ ਜਿਹੜਾ ਸੀ ਨਾ ਉਸ ਵਕਤ ਉਹ ਦਿੱਲੀ 'ਚ ਨਹੀਂ ਸੀ। ਔਰੰਗਜ਼ੇਬ ਉਸ ਵਕਤ ਜਿੱਥੇ ਅੱਜ ਪੰਜਾ ਸਾਹਿਬ ਜੀ ਨੂੰ ਅਸੀਂ ਕਹਿੰਦੇ ਆ ਉੱਥੇ ਪਹੁੰਚਿਆ ਹੋਇਆ ਸੀ। ਉਹ ਜਦੋਂ ਉੱਥੇ ਪਹੁੰਚਿਆ ਸੀ, ਇਹਨੂੰ ਹਸਨ ਅਬਦਾਲ ਉਸਦਾ ਨਾਮ ਸੀ, ਉੱਥੇ ਗਿਆ ਹੋਇਆ ਸੀ। ਫਿਰ ਇਹ ਉੱਥੋਂ ਚਿੱਠੀ ਲਿਖਦਾ ਸ਼ੇਰ ਅਫਗਾਨ ਵੀ ਆਹ ਗੱਲ ਹੈ ਇਸ ਤਰ੍ਹਾਂ ਕਰਕੇ ਵੀ ਜਿਹੜੇ ਪੰਡਤ ਨੇ, ਜਿਹੜੇ ਬ੍ਰਾਹਮਣ ਨੇ, ਉਹ ਆਹ ਗੱਲ ਕਹਿੰਦੇ ਆ ਵੀ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਓ, ਅਸੀਂ ਮੁਸਲਮਾਨ ਬਣ ਜਾਂਗੇ। ਜਦੋਂ ਚਿੱਠੀ ਔਰੰਗਜ਼ੇਬ ਕੋਲੇ ਪਹੁੰਚਦੀ ਤੇ ਉੱਥੋਂ ਹੀ ਉਹ ਹੁਕਮ ਜਾਰੀ ਕਰ ਦਿੰਦਾ ਵੀ ਤੇਗ ਬਹਾਦਰ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨੂੰ ਦਿੱਲੀ ਲਿਆਂਦਾ ਜਾਵੇ। ਜਦੋਂ ਉਹਨੇ ਉੱਥੋਂ ਫਰਮਾਨ ਜਾਰੀ ਕਰ ਦਿੱਤਾ ਉਧਰੋਂ, ਤੇ ਇਧਰੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਥੋਂ ਤਿਆਰੀ ਕਰ ਲਈ ਜਾਣ ਵਾਸਤੇ। ਤੇ ਜਦੋਂ ਇੱਥੋਂ ਤਿਆਰ ਹੋਏ, ਇਹਨਾਂ ਨੇ ਸਾਰੇ ਸਿੱਖਾਂ ਨੂੰ ਸੱਦਿਆ, ਸੰਗਤਾਂ ਨੂੰ ਸੱਦਿਆ ਤੇ ਸੰਗਤਾਂ ਨੂੰ ਸੱਦ ਕੇ ਤੇ ਇੱਥੋਂ ਫਿਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਇਹਨਾਂ ਦੇ ਸਿੱਖ ਨੇ ਭਾਈ ਦਇਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਜਿਨ੍ਹਾਂ ਨੇ ਨਾਲ ਜਾਣਾ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਤੇ ਇਹਨਾਂ ਦੇ ਨਾਲ ਭਾਈ ਨਨੂਆ ਜੀ, ਇਹਨਾਂ ਦੇ ਨਾਲ ਆਗਿਆ ਰਾਮ ਜੀ, ਇਹਨਾਂ ਦੇ ਨਾਲ ਭਾਈ ਜੈਤਾ ਜੀ, ਇਹਨਾਂ ਦੇ ਨਾਲ ਭਾਈ ਗੁਰਦਿੱਤਾ ਜੀ, ਇਹ ਜਿਹੜੇ ਸਿੱਖ ਸੀ ਨਾ, ਇਹ ਨਾਲ ਜਾ ਰਹੇ ਸਤਿਗੁਰਾਂ ਦੇ। ਤੇ ਸਾਰੀਆਂ ਸੰਗਤਾਂ ਵਿਦਾ ਕਰਨ ਵਾਸਤੇ ਗਈਆਂ ਆਨੰਦਪੁਰ ਸਾਹਿਬ ਤੋਂ ਬਾਹਰ ਤੱਕ। ਜਦੋਂ ਬਾਹਰ ਤੱਕ ਗਏ ਆ ਨਾ, ਤੇ ਉੱਥੇ ਫਿਰ ਜਾ ਕੇ ਸਤਿਗੁਰਾਂ ਨੇ ਮਾਤ ਗੁਜਰੀ ਜੀ ਨੂੰ ਕਿਹਾ, ਕਹਿਣ ਲੱਗੇ ਤੁਸੀਂ ਲਾਲ ਦਾ ਖਿਆਲ ਰੱਖਣਾ। ਤੇ ਉਸ ਤੋਂ ਬਾਅਦ ਜਿਹੜੇ ਮਾਤਾ ਨਾਨਕੀ ਜੀ ਆ, ਹੁਣ ਦੇਖੋ ਮਾਤਾ ਗੁਜਰੀ ਜੀ, ਉਹਨਾਂ ਨੂੰ ਪਤਾ ਹੈ ਵੀ ਮੇਰੇ ਸੁਹਾਗ ਨੇ ਇੱਥੋਂ ਚਲੇ ਜਾਣਾ ਪਰ ਵਾਪਸ ਨਹੀਂ ਆਉਣਾ। ਕਿੱਡਾ ਜਿਗਰਾ ਹੋਵੇਗਾ ਮਾਤਾ ਦਾ, ਮਾਤਾ ਗੁਜਰੀ ਦਾ ਕਿੰਨਾ ਜਿਗਰਾ ਹੋਵੇਗਾ, ਆਪਣੇ ਹੱਥੀਂ ਆਪਣੇ ਪਤੀ ਨੂੰ ਤੋਰ ਰਹੇ ਨੇ, ਹਾਲਾਂਕਿ ਇਸ ਗੱਲ ਦਾ ਪਤਾ ਹੈ ਵੀ ਉੱਥੋਂ ਉਹਨੇ ਵਾਪਸ ਨਹੀਂ ਆਉਣਾ। ਮਾਤ ਨਾਨਕੀ ਦਾ ਕਿਤਨਾ ਵੱਡਾ ਜਿਗਰਾ ਹੋਵੇਗਾ, ਆਪਣੇ ਪੁੱਤ ਨੂੰ ਤੋਰ ਰਹੀ ਹੈ ਤੇ ਆਪਣੇ ਪੁੱਤ ਦੇ ਸਿਰ ਦੇ ਉੱਤੇ ਪਿਆਰ ਨਾਲ ਹੱਥ ਰੱਖਿਆ, ਕਹਿਣ ਲੱਗੀ ਲਾਲ ਜੀ ਤੁਸੀਂ ਜਾ ਰਹੇ ਹੋ, ਮੈਨੂੰ ਪਤਾ ਹੈ ਵਾਪਸ ਨਹੀਂ ਆਉਣਾ, ਪਰ ਮੇਰੇ ਮਨ ਦੀ ਇੱਕ ਇੱਛਾ ਸੀ। ਉੱਥੇ ਕਿਹਾ, ਕਹਿਣ ਲੱਗੇ ਮੇਰੇ ਮਨ ਦੀ ਇੱਕ ਇੱਛਾ ਸੀ। ਕਹਿਣ ਲੱਗੇ ਮਾਂ ਦੱਸ। ਕਹਿੰਦੀ ਜਿਹੜਾ ਤੇਰਾ ਇਹ ਚਿਹਰਾ ਹੱਸਦਾ ਹੱਸਦਾ ਨਾ, ਮੈਂ ਚਾਹੁੰਦੀ ਹਾਂ ਮੈਂ ਇੱਕ ਵਾਰੀ ਫੇਰ ਦੇਖਾਂ। ਬਚਨ ਕੀਤਾ ਮਾਂ ਨੇ, ਕਹਿਣ ਲੱਗੇ ਮੈਂ ਚਾਹੁੰਦੀ ਹਾਂ ਮੈਂ ਇੱਕ ਵਾਰੀ ਇਹ ਚਿਹਰਾ ਹੱਸਦਾ ਫੇਰ ਦੇਖਾਂ। ਤੇ ਸਤਿਗੁਰਾਂ ਨੇ ਉੱਥੇ ਬਚਨ ਕੀਤਾ ਸੀ, ਕਹਿਣ ਲੱਗੇ ਮਾਂ ਫਿਕਰ ਨਾ ਕਰ, ਤੂੰ ਇਹ ਚਿਹਰਾ ਜ਼ਰੂਰ ਦੇਖੇਂਗੀ ਹੱਸਦਾ ਇਸੇ ਤਰ੍ਹਾਂ। ਹੁਣ ਇੱਥੇ ਬਚਨ ਕਰ ਦਿੱਤਾ, ਖਿਆਲ ਕਰਨਾ, ਆਹ ਗੱਲ ਖਿਆਲ 'ਚ ਰੱਖਿਓ, ਅਖੀਰ ਤੇ ਜਦੋਂ ਸ਼ਹਾਦਤ ਹੁੰਦੀ ਹੈ ਵੀ ਉਹ ਚਿਹਰਾ ਵਾਪਸ ਕਿਵੇਂ ਆਉਂਦਾ, ਕਿਉਂ ਸੀਸ ਅਨੰਦਪੁਰ ਸਾਹਿਬ ਵਾਪਸ ਲਿਆਂਦਾ ਗਿਆ ਸੀ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ, ਆਪਾਂ ਅੱਗੇ ਜਾ ਕੇ ਵਿਚਾਰ ਕਰਾਂਗੇ। ਹੁਣ ਉਸ ਤੋਂ ਬਾਅਦ ਜਦੋਂ ਇਹ ਬਚਨ ਹੋ ਗਏ ਤੇ ਇੱਥੋਂ ਉਹ ਸਿੱਖ ਤੇ ਸਤਿਗੁਰੂ ਇੱਥੋਂ ਚਾਲੇ ਪਾਉਂਦੇ ਆ ਅਨੰਦਪੁਰ ਸਾਹਿਬ ਤੋਂ, ਤੇ ਬਾਕੀ ਸੰਗਤਾਂ ਜਿਹੜੀਆਂ ਸੀ ਉੱਥੋਂ ਵਾਪਸ ਆਉਂਦੀਆਂ। ਬਾਕੀ ਸੰਗਤਾਂ ਜਦੋਂ ਵਾਪਸ ਆਈਆਂ ਤੇ ਸਤਿਗੁਰੂ ਇੱਥੋਂ ਫਿਰ ਚੱਲਦੇ ਆ, ਤੇ ਸਤਿਗੁਰੂ ਕਿੱਥੇ ਪਹੁੰਚਦੇ ਆ? ਸੈਫ ਖਾਨ ਦੇ ਕੋਲ ਪਹੁੰਚਦੇ ਆ। ਸੈਫਾਬਾਦ ਸ਼ਹਿਰ ਦਾ ਨਾਂ, ਉੱਥੇ ਜਾ ਕੇ ਠਹਿਰਦੇ ਆ, ਜਿਹਨੂੰ ਅੱਜ ਅਸੀਂ ਪਟਿਆਲਾ ਕਹਿੰਦੇ ਹਾਂ। ਅਸਲ ਵਿੱਚ ਇਹ ਸ਼ਹਿਰ ਦਾ ਨਾਮ ਸੈਫਾਬਾ ਸੈਫਾਬਾਦ ਸੀ ਪਹਿਲਾਂ। ਔਰੰਗਜ਼ੇਬ ਦਾ ਚਾਚਾ ਸੀ ਉਹ ਸੈਫ ਸੈਫ ਖਾਨ। ਕਈਆਂ ਇਤਿਹਾਸਕਾਰਾਂ ਨੇ ਸੈਫੁਦੀਨ ਲਿਖਿਆ ਉਹਦਾ ਨਾਮ।
ਉਹ ਜਿਹੜਾ ਔਰੰਗਜ਼ੇਬ ਦਾ ਚਾਚਾ ਸੀ, ਉਹ ਬੜਾ ਵਧੀਆ ਬੰਦਾ ਸੀ, ਧਾਰਮਿਕ ਖਿਆਲਾਂ ਵਾਲਾ ਸੀ, ਨਰਮ ਦਿਲ ਇਨਸਾਨ ਸੀ ਉਹ। ਤੇ ਔਰੰਗਜ਼ੇਬ ਨੇ ਇਸੇ ਕਰਕੇ ਉਹਨੂੰ ਉੱਥੋਂ ਦਿੱਲੀ ਦੇ ਵਿੱਚੋਂ ਕੱਢ ਦਿੱਤਾ ਸੀ ਤੇ ਉਹਨੂੰ ਥੋੜੀ ਜਿਹੀ ਇੱਥੇ ਜੰਗੀਰ ਦੇ ਕੇ ਨਾ ਪਟਿਆਲੇ ਦੇ ਇਲਾਕੇ ਦੇ ਵਿੱਚ ਇਹਨੂੰ ਕਹਤਾ ਸੀ ਤੂੰ ਇੱਥੇ ਰਹਿ। ਇਹਨੇ ਫਿਰ ਇੱਥੇ ਸ਼ਹਿਰ ਵਸਾਇਆ। ਉਸ ਸ਼ਹਿਰ ਦਾ ਨਾਂ ਉਹਦੇ ਨਾਂ ਤੇ ਸੀ ਜਿਹਦਾ ਨਾਮ ਸੀ ਸੈਫ ਖਾਨ, ਤੇ ਉਹਨੇ ਸੈਫਾਬਾਦ ਸ਼ਹਿਰ ਵਸਾਇਆ ਜਿਹਦਾ ਨਾਮ ਅੱਜ ਪਟਿਆਲਾ ਹੈ। ਫਿਰ ਇੱਥੇ ਸਤਿਗੁਰੂ ਕਰੀਬਨ ਢਾਈ ਤਿੰਨ ਮਹੀਨੇ ਇੱਥੇ ਸਤਿਗੁਰੂ ਰਹੇ ਆ, ਇਤਿਹਾਸ ਦੱਸਦਾ। ਉਹਨੇ ਬੜੀ ਸੇਵਾ ਕੀਤੀ ਸਤਿਗੁਰਾਂ ਦੀ। ਤੇ ਸਤਿਗੁਰੂ ਫਿਰ ਇੱਥੋਂ ਅੱਗੇ ਚੱਲਦੇ ਆ ਇਸ ਜਗ੍ਹਾ ਤੋਂ। ਉਧਰੋਂ ਆਗਰੇ ਦੇ ਵਿੱਚ ਇੱਕ ਮੁਸਲਮਾਨ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਹਸਨ ਅਲੀ ਆਇਆ, ਬਿਲਕੁਲ ਗਰੀਬ ਘਰ ਦੇ ਵਿੱਚੋਂ, ਤੇ ਉਹ ਆਪਣੇ ਘਰ ਦੇ ਵਿੱਚ ਹੈ ਤੇ ਸਾਰੇ ਖਬਰ ਫੈਲ ਚੁੱਕੀ ਸੀ, ਕਿਉਂਕਿ ਦੋ ਢਾਈ ਮਹੀਨੇ ਹੋ ਗਏ ਫਰਮਾਨ ਜਾਰੀ ਹੋਇਆ ਨੂੰ ਵੀ ਜਿਹੜਾ ਕੋਈ ਤੇਗ ਬਹਾਦਰ ਨੂੰ ਗ੍ਰਿਫਤਾਰ ਕਰਵਾਏਗਾ ਨਾ, ਉਹਨੂੰ ਬਹੁਤ ਵੱਡਾ ਇਨਾਮ ਦਿੱਤਾ ਜਾਏਗਾ। ਹੁਣ ਜਿਹੜਾ ਉਹ ਹਸਨ ਅਲੀ ਆ, ਉਹ ਬਿਲਕੁਲ ਗਰੀਬ ਹੈ ਤੇ ਉਹ ਘਰ ਦੇ ਵਿੱਚ ਬੈਠਾ ਅਰਦਾਸ ਕਰ ਰਿਹਾ ਸੀ ਕਿ ਸਤਿਗੁਰੂ ਤੁਸੀਂ ਗ੍ਰਿਫਤਾਰ ਤਾਂ ਹੋ ਹੀ ਜਾਣਾ, ਪਰ ਜੇ ਤੁਸੀਂ ਕਿਤੇ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਓ ਤੇ ਮੇਰੇ ਜੀਵਨ ਦੇ ਚਾਰ ਦਿਨ ਸੁਖਾਲੇ ਨਿਕਲ ਜਾਣਗੇ। ਅਰਦਾਸ ਦੇਖੋ ਕੈਸੀ ਕਰ ਰਿਹਾ ਹੈ। ਕਹਿਣ ਲੱਗੇ ਜੇ ਤੁਸੀਂ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਓ ਨਾ ਤੇ ਮੇਰੇ ਚਾਰ ਦਿਨ ਜ਼ਿੰਦਗੀ ਦੇ ਸੁਖਾਲੇ ਨਿਕਲ ਜਾਣਗੇ, ਮੈਨੂੰ ਕੋਈ ਇਨਾਮ ਮਿਲ ਜਾਏਗਾ, ਚਾਰ ਪੈਸੇ ਮਿਲ ਜਾਣਗੇ, ਮੇਰੇ ਘਰ ਦੀ ਰੋਟੀ ਪੱਕਦੀ ਹੋ ਜਾਏਗੀ। ਮਨ ਦੇ ਵਿੱਚ ਅਰਦਾਸਾਂ ਕਰਦਾ ਮੰਜੇ ਦੇ ਉੱਤੇ ਲੇਟਿਆ ਹੋਇਆ ਕਹਿੰਦੇ, ਇੰਨੀ ਦੇਰ ਨੂੰ ਬੂਹਾ ਖੜਕਦਾ, ਦੇਖਿਆ ਕੌਣ ਹੈ ਤੇ ਕਹਿਣ ਲੱਗੇ ਸਤਿਗੁਰੂ ਸਿੱਖਾਂ ਸਮੇਤ ਉਹਦੇ ਘਰੇ ਪਹੁੰਚ ਗਏ। ਇਹੋ ਜਿਹਾ ਸਤਿਗੁਰੂ ਕਦੇ ਦੇਖਿਆ ਹੋਵੇਗਾ? ਅਰਦਾਸ ਕੀਤੀ ਜਾ ਰਹੀ ਹੋਵੇ ਤੁਸੀਂ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਓ, ਤੇ ਉਸ ਦੇ ਉੱਤੇ ਵੀ ਕਿਰਪਾ ਕਰਨ ਵਾਸਤੇ ਸਤਿਗੁਰੂ ਉਹਦੇ ਘਰੇ ਗਏ ਆ ਹਸਨ ਅਲੀ ਦੇ। ਹੁਣ ਉਹਦੇ ਘਰ ਗਏ ਤੇ ਉੱਥੋਂ ਫਿਰ ਕੀ ਕੀਤਾ ਸਤਿਗੁਰਾਂ ਨੇ, ਜਿਹੜਾ ਆਗਿਆ ਰਾਮ ਸੀ, ਭਾਈ ਜੈਤਾ ਜੀ, ਭਾਈ ਨਨੂਆ ਜੀ, ਭਾਈ ਗੁਰਦਿੱਤਾ ਜੀ, ਇਹਨਾਂ ਸਾਰੇ ਸਿੱਖਾਂ ਨੂੰ ਉੱਥੋਂ ਫਿਰ ਕਿਹਾ ਵੀ ਤੁਸੀਂ ਹੁਣ ਇੱਥੋਂ ਅਲੱਗ ਹੋ ਜਾਓ, ਸਾਡੇ ਨਾਲੋਂ ਚਲੇ ਜਾਓ, ਤੁਸੀਂ ਦਿੱਲੀ ਨੂੰ ਚਲੇ ਜਾਓ। ਤੇ ਉੱਥੇ ਫਿਰ ਭਾਈ ਜੈਤੇ ਨੂੰ ਇਹ ਗੱਲ ਕਹੀ ਹੈ ਵੀ ਉਹਦੀ ਡਿਊਟੀ ਲੱਗੀ ਹੈ, ਕਿਉਂਕਿ ਮਾਂ ਨੇ ਕਿਹਾ ਸੀ ਨਾ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਮੈਂ ਹੱਸਦਾ ਚਿਹਰਾ ਫਿਰ ਦੇਖਣਾ ਚਾਹੁੰਦੀ ਹਾਂ। ਭਾਈ ਜੈਤੇ ਦੀ ਡਿਊਟੀ ਲੱਗੀ ਸੀ, ਕਿਉਂਕਿ ਜੇ ਲੱਖੀ ਸ਼ਾਹ ਵਣਜਾਰਾ ਸਤਿਗੁਰਾਂ ਦੇ ਸਰੀਰ ਦਾ ਸ਼ਿਕਾਰ ਕਰ ਸਕਦਾ ਤੇ ਸੀਸ ਦਾ ਨਹੀਂ ਕਰ ਸਕਦਾ ਸੀ ਉਹ।
ਸਰੀਰ ਦਾ ਕੀਤਾ ਜਾ ਸਕਦਾ, ਸੀਸ ਦਾ ਵੀ ਕੀਤਾ ਜਾ ਸਕਦਾ ਸੀ। ਲੇਕਿਨ ਕਾਰਨ ਇਹ ਸੀ ਕਿ ਸਤਿਗੁਰਾਂ ਨੇ ਉੱਥੇ ਬਚਨ ਕੀਤਾ ਸੀ ਵੀ ਇਹ ਚਿਹਰਾ ਤੁਸੀਂ ਦੇਖੋਗੇ ਜ਼ਰੂਰ। ਤੇ ਉੱਥੇ ਫਿਰ ਭਾਈ ਜੈਤੇ ਦੀ ਡਿਊਟੀ ਲੱਗਦੀ ਹੈ ਵੀ ਤੂੰ ਇਹ ਸੀਸ ਲੈ ਕੇ ਮਾਂ ਦੇ ਕੋਲੇ ਪਹੁੰਚਣਾ ਮੇਰਾ। ਤੇ ਉੱਥੇ ਫਿਰ ਭਾਈ ਗੁਰਦਿੱਤਾ ਜੀ ਜਿਹੜਾ ਨਾ, ਉਹਨੇ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸਤਿਗੁਰੂ, ਤੁਸੀਂ ਜਿਹੜਾ ਇਹ ਭਾਣਾ ਵਰਤਾਉਣ ਲੱਗੇ ਹੋ ਨਾ, ਮੇਰੇ ਤੋਂ ਸਹਾਰਿਆ ਨਹੀਂ ਜਾਣਾ, ਮੇਰੇ ਤੋਂ ਨਹੀਂ ਦੇਖਿਆ ਜਾਣਾ ਇਹ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੈਂ ਤੁਹਾਡੇ ਤੋਂ ਪਹਿਲਾਂ ਚਲਾ ਜਾਵਾਂ, ਮੈਂ ਤੁਹਾਡੇ ਤੋਂ ਪਹਿਲਾਂ ਇਸ ਸੰਸਾਰ ਦੇ ਵਿੱਚੋਂ ਚਲੇ ਜਾਵਾਂ। ਉਹਨੇ ਉੱਥੇ ਬੇਨਤੀ ਕੀਤੀ ਸਤਿਗੁਰਾਂ ਦੇ ਚਰਨਾਂ 'ਚ, ਅਤੇ ਉਹ ਸਾਰੇ ਸਿੱਖ ਜਿਹੜੇ ਸੀ ਉੱਥੋਂ ਦਿੱਲੀ ਨੂੰ ਚਲੇ ਜਾਂਦੇ ਆ। ਤੇ ਸਤਿਗੁਰਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਇਆਲਾ ਜੀ ਜਿਹੜੇ ਨੇ ਇਹ ਰਹਿ ਜਾਂਦੇ, ਤੇ ਉੱਥੋਂ ਫਿਰ ਸਤਿਗੁਰਾਂ ਦੀ ਗ੍ਰਿਫਤਾਰੀ ਉਸ ਹਸਨ ਅਲੀ ਦੇ ਰਾਹੀਂ ਹੁੰਦੀ ਹੈ। ਸਤਿਗੁਰਾਂ ਦੀ ਗ੍ਰਿਫਤਾਰੀ ਹੋਈ ਤੇ ਸਤਿਗੁਰਾਂ ਨੂੰ ਉੱਥੋਂ ਦਿੱਲੀ ਨੂੰ ਲੈ ਕੇ ਆਂਦਾ ਗਿਆ। ਸਤਿਗੁਰਾਂ ਨੂੰ ਲੈ ਕੇ ਦਿੱਲੀ ਪਹੁੰਚਦੇ ਆ ਤੇ ਦਿੱਲੀ ਦੇ ਵਿੱਚ ਕਹਿਣ ਲੱਗੇ ਇੱਕ ਡਰਾਵਨੀ ਹਵੇਲੀ ਸੀ, ਖੰਡਰ ਬਣੀ ਹੋਈ ਸੀ ਉਹ। ਤੇ ਉੱਥੇ ਇੱਕ ਗੱਲ ਪ੍ਰਚਲਿਤ ਸੀ ਉਸ ਹਵੇਲੀ ਦੇ ਬਾਰੇ ਵੀ ਇੱਥੇ ਰਾਤ ਨੂੰ ਭੂਤ ਪ੍ਰੇਤ ਵਾਸਾ ਕਰਦੇ ਆ ਇਹਦੇ ਵਿੱਚ। ਇੱਥੇ ਉਹਦੇ ਨੇੜ ਦੀ ਕੋਈ ਰਾਤ ਨੂੰ ਦਿਨ ਛਿਪੇ ਤੋਂ ਬਾਅਦ ਕੋਈ ਬੰਦਾ ਲੰਘਦਾ ਨਹੀਂ ਸੀ, ਇੰਨਾ ਡਰ ਸੀ ਉਸ ਦਾ ਵੀ ਇੱਥੇ ਪ੍ਰੇਤ ਰਹਿੰਦੇ ਆ, ਇੱਥੇ ਭੂਤ ਰਹਿੰਦੇ ਆ, ਇੱਥੇ ਜਿੰਨ ਰਹਿੰਦੇ ਆ। ਤੇ ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਵੀ ਆਪਾਂ ਇਹਨਾਂ ਨੂੰ ਇੱਥੇ ਰੱਖਦੇ ਆਂ ਤੇ ਜਦੋਂ ਇੱਕ ਰਾਤ ਇੱਥੇ ਰਹਿਣਗੇ ਨਾ ਤੇ ਇਹ ਡਰਨਗੇ ਉਹਨਾਂ ਭੂਤਾਂ ਪ੍ਰੇਤਾਂ ਤੋਂ, ਤੇ ਤੜਕੇ ਨੂੰ ਇਹਨਾਂ ਨੇ ਹੱਥ ਜੋੜ ਕੇ ਆਪ ਹੀ ਕਹਿ ਦੇਣਾ ਵੀ ਸਾਨੂੰ ਨਾ ਦੀਨ ਕਬੂਲ ਕਰ ਕਰਨਾ ਅਸੀਂ, ਮੁਸਲਮਾਨ ਬਣਾ ਲਓ। ਸਵੇਰ ਨੂੰ ਆਪ ਹੀ ਕਹਿ ਦੇਣਗੇ। ਹੁਣ ਕਾਜੀ ਦਾ ਨਾਮ ਹੈ ਬਹਾਵਦੀਨ। ਉਸ ਕਾਜੀ ਦੇ ਕਹਿਣ ਤੇ ਸਤਿਗੁਰਾਂ ਨੂੰ ਉਸ ਹਵੇਲੀ ਦੇ ਵਿੱਚ ਰਾਤ ਨੂੰ ਰੱਖਿਆ ਗਿਆ, ਨਾਲ ਉਹਨਾਂ ਸਿੰਘਾਂ ਨੂੰ, ਉਹਨਾਂ ਸਿੱਖਾਂ ਨੂੰ ਨਾਲ। ਹੁਣ ਰਾਤ ਲੰਘ ਗਈ, ਦਿਨ ਚੜ੍ਹਦਾ, ਇਹਨਾਂ ਨੇ ਸੋਚਿਆ ਵੀ ਬੁਰਾ ਹਾਲ ਹੋਇਆ ਹੋਣਾ ਉਹਨਾਂ ਦਾ। ਤੇ ਜਦੋਂ ਉਹ ਕਾਜੀ ਉੱਥੇ ਪਹੁੰਚਦਾ ਨਾ ਤੇ ਕਹਿਣ ਲੱਗੇ ਉੱਥੇ ਸਤਿਗੁਰੂ ਉਸ ਹਵੇਲੀ ਦੇ ਵਿੱਚ ਟਹਿਲ ਰਹੇ ਆ ਜਿਵੇਂ ਕੋਈ ਬਹੁਤ ਵੱਡੇ ਫੁੱਲਾਂ ਦੇ ਬਗੀਚੇ ਦੇ ਵਿੱਚ ਟਹਿਲ ਰਿਹਾ ਹੋਵੇ, ਕੋਈ ਅਸਰ ਹੀ ਨਹੀਂ ਉਹਨਾਂ ਦੇ ਉੱਤੇ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਨਾ ਬਾਣੀ ਦੇ ਵਿੱਚ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਨਾ ਤਾਂ ਕਿਸੇ ਨੂੰ ਅਸੀਂ ਡਰਾਉਣਾ ਤੇ ਨਾ ਅਸੀਂ ਕਿਸੇ ਤੋਂ ਡਰਨਾ। ਸਾਨੂੰ ਡਰ ਕਾਹਦਾ?
ਤੇ ਉੱਥੇ ਕੀ ਹੋਇਆ, ਕਹਿਣ ਲੱਗੇ ਉਹ ਕਾਜੀ ਬਹਾਉਦੀਨ ਪਹੁੰਚਦਾ, ਉਹਨੇ ਜਾ ਕੇ ਗੱਲ ਕੀਤੀ ਸਤਿਗੁਰਾਂ ਦੇ ਕੋਲੇ। ਕਹਿਣ ਲੱਗਿਆ ਵੀ ਗੱਲ ਇਸ ਤਰ੍ਹਾਂ ਹੈ, ਤੁਹਾਡੇ ਅੱਗੇ ਮੈਂ ਤਿੰਨ ਚੀਜ਼ਾਂ ਰੱਖਦਾ, ਤਿੰਨ ਤਰ੍ਹਾਂ ਦੇ ਮੈਂ ਤੁਹਾਡੇ ਅੱਗੇ ਪ੍ਰਸ਼ਨ ਰੱਖਦਾ ਤੇ ਉਹਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹ ਮੰਨ ਲਿਓ। ਤਿੰਨ ਸੁਝਾਅ ਹੈ। ਸਤਿਗੁਰੂ ਕਹਿਣ ਲੱਗੇ ਵੀ ਕਿਹੜੇ ਤਿੰਨ ਸੁਝਾਅ ਹੈ ਤੇਰੇ? ਉਹ ਕਹਿਣ ਲੱਗਾ ਸਭ ਤੋਂ ਪਹਿਲਾ ਸੁਝਾਅ ਇਹ ਹੈ ਵੀ ਤੁਸੀਂ ਦੀਨ ਕਬੂਲ ਕਰ ਲਓ। ਜੇ ਤੁਸੀਂ ਦੀਨ ਕਬੂਲ ਨਹੀਂ ਕਰਨਾ ਤੇ ਕਹਿਣ ਲੱਗੇ ਫਿਰ ਕੋਈ ਅਜ਼ਮਤ ਦਿਖਾਓ, ਅਜ਼ਮਤ ਤੋਂ ਭਾਵ ਕਰਾਮਾਤ ਦਿਖਾਓ ਕੋਈ। ਸਤਿਗੁਰੂ ਕਹਿਣ ਲੱਗੇ ਵੀ ਦੀਨ ਕਬੂਲ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਅਸੀਂ ਦੀਨ ਕਬੂਲ ਕਰਨਾ ਹੀ ਹੁੰਦਾ ਤੇ ਫਿਰ ਇੱਥੋਂ ਤੱਕ ਕਿਉਂ ਆਉਂਦੇ? ਜਦੋਂ ਉਹਨਾਂ ਨੇ ਦੀਨ ਕਬੂਲ ਕਰਨ ਤੋਂ ਮਨਾ ਕੀਤਾ ਤੇ ਉਹ ਕਹਿਣ ਲੱਗੇ ਫਿਰ ਅਜ਼ਮਤ ਦਿਖਾ ਦਿਓ। ਸਤਿਗੁਰੂ ਕਹਿਣ ਲੱਗੇ ਬਿਲਕੁਲ ਨਹੀਂ, ਕਰਾਮਾਤ ਨਹੀਂ ਦਿਖਾਉਣੀ ਅਸੀਂ। ਜਦੋਂ ਇੰਨੀ ਗੱਲ ਹੋਈ ਤੇ ਕਹਿਣ ਲੱਗੇ ਫਿਰ ਤੀਜੀ ਗੱਲ ਕਿਹੜੀ ਹੈ? ਉਹ ਕਹਿਣ ਲੱਗੇ ਜੀ ਤੀਜੀ ਗੱਲ ਇਹ ਹੈ ਵੀ ਫਿਰ ਮੌਤ ਵਾਸਤੇ ਤਿਆਰ ਹੋ ਜਾਓ, ਫਿਰ ਮੌਤ ਕਬੂਲ ਕਰ ਲਓ, ਤੁਹਾਨੂੰ ਖਤਮ ਕਰ ਦਿੱਤਾ ਜਾਏਗਾ। ਤੇ ਸਤਿਗੁਰਾਂ ਨੇ ਫਿਰ ਉੱਥੇ ਇੱਕ ਗੱਲ ਕਹੀ, ਕਹਿਣ ਲੱਗੇ ਤੂੰ ਮੌਤ ਦੀ ਗੱਲ, ਮੌਤ ਦਾ ਡਰਾਵਾ ਦੇ ਰਿਹਾ। ਮੈਂ ਤਾਂ ਕਹਿਣ ਲੱਗੇ ਸਿੱਖਾਂ ਨੂੰ ਹੁਣ ਤੱਕ ਉਪਦੇਸ਼ ਹੀ ਇਹ ਦਿੱਤਾ ਹੈ ਕਿ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪ੍ਰਾਨ ਸਮਝਤ ਨ ਰੇ ਅਜਾਨ, ਕਾਲ ਤੋ ਪਹੁੰਚਿਓ ਆਨ ਕਹਾਂ ਜਾਏ ਭਾਜ ਰੇ। ਅਸਥਿਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਇ ਖੇਹ, ਕਿਉ ਨਾ ਹਰ ਕੋ ਨਾਮ ਲੇਹ ਮੂਰਖ ਨਿਲਾਜ ਰੇ। ਰਾਮ ਭਗਤ ਹੀਏ ਆਨ ਛਾੜ ਦੇ ਤੇ ਮਨ ਕੋ ਮਾਨ, ਨਾਨਕ ਜਨ ਕਹਿ ਵਖਾਨ ਜਗ ਮੈਂ ਬਿਰਾਜ ਰੇ। ਕਹਿ ਲੱਗੇ ਮੈਂ ਤਾਂ ਹੁਣ ਤੱਕ ਸਮਝਾਉਂਦਾ ਹੀ ਇਹ ਆਇਆ ਵੀ ਇਹ ਸਰੀਰ ਨੇ ਖਤਮ ਹੋ ਜਾਣਾ, ਇਹਨੇ ਬਿਨਸ ਜਾਣਾ ਹੈ, ਇਹਨੇ ਰਹਿਣਾ ਕੋਈ ਨਹੀਂ, ਐਵੇਂ ਸਰੀਰ ਪਿੱਛੇ ਰੱਖ ਕੇ ਆਪਣਾ ਧਰਮ ਖਰਾਬ ਨਾ ਕਰ ਲਿਓ, ਕਿਉਂਕਿ ਇਹਨੇ ਨਹੀਂ ਰਹਿਣਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿਣ ਲੱਗੇ ਤੂੰ ਕਿਹਦੇ ਆਪਣੇ ਬੰਧਨਾਂ ਕਰਕੇ, ਆਪਣੇ ਧੀਆਂ ਪੁੱਤਰਾਂ ਕਰਕੇ, ਆਪਣੇ ਰਿਸ਼ਤੇਦਾਰਾਂ ਕਰਕੇ ਨਾ ਕਿਤੇ ਇਹ ਕੰਮ ਖਰਾਬ ਕਰ ਲਿਓ, ਕਿਸੇ ਦੇ ਨਾਲ ਨਹੀਂ ਜਾਣਾ, ਕਿਸੇ ਨੇ ਸਾਥ ਨਹੀਂ ਦੇਣਾ ਅੰਤ ਵੇਲੇ।
ਮੈਂ ਤਾਂ ਹੁਣ ਤੱਕ ਸਮਝਾਉਂਦਾ ਹੀ ਇਹ ਹੈ ਵੀ ਸਰੀਰ ਨੇ ਬਿਨਸ ਜਾਣਾ, ਇਹ ਨਾਲ ਜਾਣ ਵਾਲੀ ਚੀਜ਼ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਬਚਨ ਹੀ ਇਹ ਨੇ, ਕਹਿਣ ਲੱਗੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਤੇ ਚਲਣਾ, ਦੂਰ ਗਗਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗੇ ਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ, ਜਿਨ ਜੀਉ ਦੀਆ ਸੋ ਰਿਜਕਾਂ ਬਰਾਵੈ, ਸਭ ਘਟ ਭੀਤਰ ਹਾੜ ਚਲਾਵੈ, ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੈ ਨਾਮ ਸੰਭਾਰ ਸਵੇਰਾ। ਮੈਂ ਤਾਂ ਹੁਣ ਤੱਕ ਕਹਿੰਦੇ ਇਹ ਆਏ ਆ। ਸਤਿਗੁਰੂ ਕਹਿਣ ਲੱਗੇ, ਕਹਿਣ ਲੱਗੇ ਗੁਰਬਾਣੀ ਪੜ੍ਹ ਕੇ ਦੇਖੋ, ਗੁਰੂ ਨਾਨਕ ਪਾਤਸ਼ਾਹ ਦੇ ਬਚਨ ਕੀ ਹੈ। ਗੁਰੂ ਗੁਰੂ ਨਾਨਕ ਪਾਤਸ਼ਾਹ ਵੀ ਇਹੀ ਕਹਿੰਦੇ ਹੈ ਨਾ ਕਿ ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਨ। ਉਹਨਾਂ ਨੇ ਕੱਲਾ ਇਹ ਨਹੀਂ ਕਿਹਾ ਵੀ ਮੇਰੇ ਨਾਲ ਦੇ ਚਲੇ ਗਏ, ਕਹਿਣ ਲੱਗੇ ਹਮ ਵੀ ਵੰਜਾਂ ਡੂਮਣੀ, ਮੈਂ ਵੀ ਜਾਣਾ, ਰਹਿਣਾ ਮੈਂ ਵੀ ਨਹੀਂ। ਤੂੰ ਸਾਨੂੰ ਮੌਤ ਤੋਂ ਡਰਾਉਣ ਦੀ ਗੱਲ ਕਰ ਰਿਹਾ। ਕਹਿਣ ਲੱਗੇ ਮੈਂ ਤਾਂ ਬਾਤਾਂ ਹੀ ਮੌਤ ਦੀਆਂ ਪਾਈਆਂ ਨੇ ਹੁਣ ਤੱਕ, ਮੈਂ ਤਾਂ ਦੂਜੀ ਗੱਲ ਹੀ ਕੋਈ ਨਹੀਂ ਕੀਤੀ। ਮੈਂ ਹੁਣ ਤੱਕ ਜਿੰਨੀਆਂ ਗੱਲਾਂ ਕੀਤੀਆਂ ਨੇ ਮੌਤ ਦੀ ਗੱਲ ਕੀਤੀ। ਸਤਿਗੁਰੂ ਕਹਿਣ ਲੱਗੇ ਤੇ ਕਹਿਣ ਲੱਗੇ ਤੂੰ ਸਾਨੂੰ ਮੌਤ ਦਾ ਡਰਾਵਾ ਦੇਣ ਦੀ ਗੱਲ ਕਰਦਾ, ਮੌਤ ਵਾਸਤੇ ਤਾਂ ਅਸੀਂ ਹਮੇਸ਼ਾ ਤਿਆਰ ਹਾਂ। ਜਦੋਂ ਇੰਨੀ ਗੱਲ ਕਹੀ ਨਾ ਤੇ ਕਹਿਣ ਲੱਗੇ ਉਸ ਤੋਂ ਬਾਅਦ ਫਿਰ ਕੀ ਕੀਤਾ, ਉਸ ਦਿਨ ਫਿਰ ਉਹ ਪਿੰਜਰਾ ਤਿਆਰ ਕਰਵਾਇਆ ਗਿਆ। ਕਹਿਣ ਲੱਗੇ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਮੌਤ ਤੋਂ ਡਰ ਕਿਵੇਂ ਹੁੰਦਾ ਹੈ, ਮੌਤ ਦਾ ਡਰ ਕਿਹੋ ਜਿਹਾ ਹੁੰਦਾ ਹੈ। ਪਿੰਜਰਾ ਤਿਆਰ ਕੀਤਾ, ਪਹਿਲੀ ਰਾਤ ਹਵੇਲੀ ਦੇ ਵਿੱਚ ਨੇ ਤੇ ਦੂਜੇ ਦਿਨ ਕਹਿਣ ਲੱਗੇ ਪਿੰਜਰਾ, ਉਹ ਪਿੰਜਰਾ ਜਿਹੜਾ ਸਤਿਗੁਰਾਂ ਦੇ ਕੱਦ ਤੋਂ ਥੋੜਾ ਜਿਹਾ ਛੋਟਾ ਰੱਖਿਆ ਗਿਆ, ਖਿਆਲ ਕਰਨਾ ਵੀ ਉਹਦੇ ਵਿੱਚ ਸਿੱਧਾ ਖੜਾ ਨਾ ਹੋਇਆ ਜਾ ਸਕੇ, ਤੇ ਉਤਲੇ ਪਾਸੇ ਸਿਰ ਦੇ ਉੱਤੇ ਇੱਕ ਤਿੱਖਾ ਸੂਆ ਲੱਗਿਆ ਹੋਇਆ ਸੀ ਵੀ ਸਿਰ 'ਚ ਖੁੱਭੇ ਜੇ ਸਿੱਧਾ ਖੜਾ ਹੋਣ ਦਾ ਯਤਨ ਕਰਨ ਤਾਂ। ਤੇ ਪਾਸੇ ਵੀ, ਪਿਛਲੇ ਪਾਸੇ ਵੀ, ਅਗਲੇ ਪਾਸੇ ਵੀ, ਸਾਰੇ ਪਾਸੇ ਤਿੱਖੇ ਸੂਏ ਲੱਗੇ ਸੀ ਤੇ ਉਹਦੇ ਵਿੱਚ ਜਗ੍ਹਾ ਇੰਨੀ ਸੀ ਵੀ ਸਿਰਫ ਖੜਿਆ ਜਾ ਸਕਦਾ ਸੀ, ਬੈਠਾ ਨਹੀਂ ਸੀ ਜਾ ਸਕਦਾ ਉਹਦੇ ਵਿੱਚ। ਉਹ ਪਿੰਜਰੇ ਦੇ ਵਿੱਚ ਸਤਿਗੁਰਾਂ ਨੂੰ ਬੰਦ ਕੀਤਾ ਗਿਆ। ਬੰਦ ਕੀਤਾ, ਸਾਰੀ ਰਾਤ ਲੰਘ ਗਈ, ਨਾ ਸਤਿਗੁਰੂ ਬੈਠ ਸਕਦੇ ਸੀ, ਨਾ ਪਾਸੇ ਢੋ ਲੱਗਦੀ ਸੀ, ਨਾ ਸਿੱਧੇ ਖੜੇ ਹੋਇਆ ਜਾ ਸਕਦਾ ਸੀ। ਸਾਰੀ ਰਾਤ ਲੰਘਣ ਤੋਂ ਬਾਅਦ ਤੇ ਕਹਿਣ ਲੱਗੇ ਨਾਲ ਦੇ ਸਿੱਖ ਸੀ ਨਾ, ਉਹਨਾਂ ਦੇ ਵਿੱਚੋਂ ਭਾਈ ਮਤੀ ਦਾਸ ਜਿਹੜੇ ਸੀ ਨਾ, ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਸਤਿਗੁਰੂ ਸਾਡੇ ਤੋਂ ਤੁਹਾਡਾ ਇਹ ਦੁੱਖ ਦੇਖਿਆ ਨਹੀਂ ਜਾਂਦਾ, ਤੁਸੀਂ ਮੇਰੇ ਤੇ ਕਿਰਪਾ ਕਰੋ, ਇੱਕ ਇੱਕ ਰਹਿਮਤ ਕਰੋ, ਮੈਨੂੰ ਇੱਕ ਆਗਿਆ ਦੇ ਦਿਓ ਨਾ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਕ ਮੈਂ ਟਿਕਟ ਕਰਾ ਦਿਆਂਗਾ।
ਮੇਰੇ ਤੇ ਕਿਰਪਾ ਕਰ ਦਿਓ। ਤੇ ਸਤਿਗੁਰਾਂ ਨੇ ਫਿਰ ਇੱਕ ਗੱਲ ਕਹੀ, ਕਹਿਣ ਲੱਗੇ ਮਤੀ ਦਾਸਾ, ਐਡੀ ਵੱਡੀ ਸ਼ਕਤੀ, ਐਡੀ ਵੱਡੀ ਪਾਵਰ ਆਈ ਕਿੱਥੋਂ ਆਏ ਤੇਰੇ ਕੋਲੇ? ਤੇਰੇ ਕੋਲੇ ਐਡੀ ਵੱਡੀ ਸ਼ਕਤੀ ਕਿੱਥੋਂ ਆ ਗਈ? ਤੇ ਉਹਨੇ ਹੱਥ ਜੋੜ ਕੇ ਕਿਹਾ, ਕਹਿਣ ਲੱਗੇ ਸਤਿਗੁਰੂ ਆਪ ਜੀ ਦੇ ਚਰਨਾਂ ਦੇ ਵਿੱਚੋਂ ਲਈ ਹੈ। ਤੇ ਫਿਰ ਸਤਿਗੁਰਾਂ ਨੇ ਇੱਕ ਹੱਸ ਕੇ ਗੱਲ ਕਹੀ, ਕਹਿਣ ਲੱਗੇ ਮਤੀ ਦਾਸਾ, ਸਮੁੰਦਰ ਦੇ ਵਿੱਚੋਂ ਨਿਕਲੀ ਹੋਈ ਇੱਕ ਬੂੰਦ ਹੈ ਤੂੰ। ਸ਼ਕਤੀ ਲਈ ਹੈ ਨਾ, ਜਿੱਥੋਂ ਸ਼ਕਤੀ ਲਈ ਹੈ, ਸੋਚ ਜਿਹੜੇ ਸਮੁੰਦਰ ਦੀ ਬੂੰਦ ਦੇ ਵਿੱਚ ਐਡੀ ਪਾਵਰ ਹੈ ਤੇ ਪੂਰੇ ਸਮੁੰਦਰ 'ਚ ਕਿੰਨੀ ਕੁ ਪਾਵਰ ਹੋਏਗੀ। ਤੂੰ ਇਸ ਅਜਰ ਨੂੰ ਜਰਨਾ ਸਿੱਖ। ਅਜਰ ਜਰੈ ਤਾਂ ਸਿੱਧ ਪਾਈ, ਸਿੱਧੀ ਤੇ ਤਾਂ ਸਿੱਧ ਹੋਵੇ ਸਿੱਧੀ ਤੇ ਬੁੱਧ ਪਾਈ। ਜੇ ਤੂੰ ਅਜਰ ਚੀਜ਼ ਨੂੰ ਜਰਨਾ ਸਿੱਖ ਲਵੇਂ ਨਾ, ਏਡੀ ਵੱਡੀ ਪਾਵਰ ਨੂੰ ਤੂੰ ਆਪਣੇ ਅੰਦਰ ਸੰਭਾਲਣਾ ਸਿੱਖ ਲਵੇਂ ਨਾ, ਉਛਾਲੇ ਨਾ ਮਾਰ ਵੇਖੀ ਕਿਤੇ ਗਲਤ ਕੰਮ ਨਾ ਕਰ ਬੈਠੀ, ਇਹ ਕੰਮ ਨਹੀਂ ਕਰਨਾ ਅਸੀਂ। ਹੁਣ ਮਤੀ ਦਾਸ ਸਤਿਗੁਰਾਂ ਦੇ ਕਹਿਣ ਤੇ ਸ਼ਾਂਤ ਹੋਇਆ। ਦਿਨ ਚੜ੍ਹਦਾ, ਬਹਾਵਦੀਨ ਫੇਰ ਆਉਂਦਾ। ਕਾਜੀ ਬਹਾਵਦੀਨ ਆ ਕੇ ਉਹਨੇ ਫਿਰ ਉੱਥੇ ਇੱਕ ਗੱਲ ਕਹੀ ਸੀ ਸਤਿਗੁਰਾਂ ਨੂੰ। ਕਹਿਣ ਲੱਗਿਆ, ਉਹੀ ਪਹਿਲਾਂ ਤਿੰਨ ਉਹਨੇ ਸਵਾਲ ਫਿਰ ਕੀਤੇ, ਕਹਿਣ ਲੱਗੇ ਅੱਜ ਦੱਸੋ, ਕੱਲ ਤਾਂ ਤੁਸੀਂ ਆਜ਼ਾਦ ਸੀ ਨਾ, ਬਾਹਰ ਫਿਰਦੇ ਸੀ, ਹਵੇਲੀ ਦੇ ਵਿੱਚ ਤੁਰੇ ਫਿਰਦੇ ਸੀ, ਅੱਜ ਦੱਸੋ ਵੀ ਅੱਜ ਤੁਹਾਨੂੰ ਮੌਤ ਤੋਂ ਡਰ ਲੱਗਦਾ ਕਿ ਨਹੀਂ ਲੱਗਦਾ? ਸਤਿਗੁਰੂ ਕਹਿਣ ਲੱਗੇ ਬਿਲਕੁਲ ਨਹੀਂ ਲੱਗਦਾ। ਕਹਿਣ ਲੱਗੇ ਹੁਣ ਦੱਸੋ ਦੀਨ ਕਬੂਲ ਕਰਨਾ ਹੈ ਤੇ ਕਿੰਨਾ ਤੋਂ ਕਿਹੜੀ ਗੱਲ ਮੰਨਣੀ ਹੈ? ਜੇ ਦੀਨ ਕਬੂਲ ਕਰੋਗੇ ਤੇ ਵੱਡੇ ਵੱਡੇ ਅਹੁਦੇ ਮਿਲਣਗੇ, ਦੀਨ ਕਬੂਲ ਕਰੋਗੇ ਤੇ ਧਨ ਦੌਲਤ ਮਿਲੇਗਾ, ਜ਼ਿੰਦਗੀ ਮਿਲੇਗੀ, ਜਾਂ ਫਿਰ ਅਜ਼ਮਤ ਦਿਖਾ ਦਿਓ, ਕੋਈ ਨਾ ਕੋਈ ਕਰਾਮਾਤ ਦਿਖਾਓ ਸਾਨੂੰ, ਜੇ ਤੁਹਾਡੇ ਕੋਲੇ ਕੋਈ ਹੈ ਪਾਵਰ ਤਾਂ, ਤੇ ਨਹੀਂ ਫਿਰ ਤੁਸੀਂ ਮੌਤ ਵਾਸਤੇ ਤਿਆਰ ਹੋ ਜਾਓ। ਸਤਿਗੁਰੂ ਕਹਿਣ ਲੱਗੇ ਮੌਤ ਵਾਸਤੇ ਤਾਂ ਅਸੀਂ ਹਮੇਸ਼ਾ ਤਿਆਰ ਹਾਂ। ਜੇ ਸਤਿਗੁਰਾਂ ਨੇ ਫਿਰ ਜਵਾਬ ਦੇ ਦਿੱਤਾ ਤੇ ਉਸ ਤੋਂ ਬਾਅਦ ਫਿਰ ਕੀ ਹੋਇਆ? ਕਹਿਣ ਲੱਗੇ ਫਿਰ ਉਹਨਾਂ ਨੇ ਮਨ ਦੇ ਵਿੱਚ ਵਿਚਾਰ ਬਣਾਈ ਵੀ ਜਿਹੜੇ ਸਤਿਗੁਰੂ ਹੈ ਨਾ ਇਹ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ, ਕਿਉਂਕਿ ਉਹਨਾਂ ਨੂੰ ਪਤਾ ਸੀ ਇਤਿਹਾਸ ਦਾ ਵੀ ਅੱਜ ਤੱਕ ਜਿੰਨੇ ਵੀ ਸਿੱਖ ਹੋਏ ਨੇ ਇਹਨਾਂ ਦੇ, ਉਹਨਾਂ ਨੂੰ ਇਹ ਪ੍ਰੇਮ ਬੜਾ ਕਰਦੇ ਸੀ, ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ। ਤੇ ਇਹ ਵੀ ਬੜਾ ਪ੍ਰੇਮ ਕਰਦੇ ਆਪਣੇ ਸਿੱਖਾਂ ਨੂੰ। ਜੇ ਇਹ ਇਹਨਾਂ ਨੂੰ ਤਸੀਹੇ ਦਿਆਂ ਤੋਂ ਨਹੀਂ ਮੰਨਦੇ ਤੇ ਫਿਰ ਇਹਨਾਂ ਦੇ ਸਿੱਖਾਂ ਨੂੰ ਤਸੀਹੇ ਦੇਈਏ, ਫਿਰ ਤਾਂ ਮੰਨਣਗੇ ਨਾ। ਉਹ ਕਹਿਣ ਲੱਗੇ ਸੀ ਤੁਹਾਡੇ ਸਿੱਖਾਂ ਨੂੰ ਖਤਮ ਕਰ ਦੇਣਾ, ਮਾਰ ਦੇਣਾ। ਲੇਕਿਨ ਸਤਿਗੁਰੂ ਅਡੋਲ ਰਹੇ, ਬਿਲਕੁਲ ਨਹੀਂ ਡੋਲੇ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਫਿਰ ਮਤੀ ਦਾਸ ਨੂੰ ਸਭ ਤੋਂ ਪਹਿਲਾਂ ਅੱਗੇ ਲੈ ਕੇ ਆਂਦਾ। ਕਹਿਣ ਲੱਗੇ ਮਤੀ ਦਾਸਾ, ਕਹਿਣਗੇ ਕਿਉਂ ਆਪਦੀ ਜ਼ਿੰਦਗੀ ਗਵਾਉਣ ਲੱਗਿਆ ਤੂੰ? ਤੂੰ ਜ਼ਿੰਦਗੀ ਨਾ ਗਵਾ, ਤੂੰ ਦੀਨ ਕਬੂਲ ਕਰ ਲੈ, ਤੈਨੂੰ ਅਸੀਂ ਬਹੁਤ ਵੱਡਾ ਅਹੁਦਾ ਦੇ ਦਿਆਂਗੇ, ਤੈਨੂੰ ਸੂਬੇਦਾਰ ਬਣਾ ਦਿਆਂਗੇ, ਤੈਨੂੰ ਦਿੱਲੀ ਦਾ ਹਾਕਮ ਬਣਾ ਦਿਆਂਗੇ, ਤੈਨੂੰ ਅਸੀਂ ਧਨ ਦੌਲਤ ਦੇਵਾਂਗੇ। ਤੇ ਮਤੀ ਦਾਸ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਜਿਹੜੇ ਧਨ ਦੌਲਤ ਦੀ ਤੁਸੀਂ ਗੱਲ ਕਰਦੇ ਹੋ ਨਾ, ਇਹਦੇ ਆਨੰਦ ਨੂੰ ਮੈਂ ਮਾਣ ਚੁੱਕਿਆ। ਤੇ ਜੇ ਤੁਸੀਂ ਗੱਲ ਕਰਦੇ ਹੋ ਅਹੁਦੇ ਦੀ, ਤੇ ਅਹੁਦਾ ਤਾਂ ਮੇਰੇ ਕੋਲੇ ਪਹਿਲਾਂ ਹੀ ਦੀਵਾਨ ਦਾ ਹੈ। ਮਤੀ ਦਾਸ ਦੀਵਾਨ ਸੀ ਗੁਰੂ ਘਰ ਦੇ। ਕਹਿਣ ਲੱਗੇ ਮੇਰੇ ਕੋਲੇ ਅਹੁਦਾ ਪਹਿਲਾਂ ਹੀ ਬਹੁਤ ਵੱਡਾ ਹੈ, ਤੇ ਤੂੰ ਅਹੁਦਿਆਂ ਦਾ ਲਾਲਚ ਕਿਹਨੂੰ ਦੇਣਾ? ਕਹਿਣ ਲੱਗੇ ਫਿਰ ਮੈਂ ਸੁਣਿਆ ਕਿ ਸਿੱਖਾਂ ਦੇ ਵਿੱਚ ਅਜ਼ਮਤ ਹੈ, ਕਰਾਮਾਤ ਬੜੀ ਹੁੰਦੀ ਹੈ, ਤੁਸੀਂ ਕਰਾਮਾਤ ਦਿਖਾ ਦਿਓ। ਉਹ ਕਹਿਣ ਲੱਗੇ ਜਦੋਂ ਸਾਡਾ ਗੁਰੂ ਨਹੀਂ ਦਿਖਾਉਂਦਾ ਕਰਾਮਾਤ ਤੇ ਅਸੀਂ ਕਿੱਦਾਂ ਦਿਖਾਈਏ, ਬਿਲਕੁਲ ਨਹੀਂ ਹੋਏਗਾ। ਫਿਰ ਕਹਿਣ ਲੱਗੇ ਜੇ ਤੂੰ ਇਹ ਨਹੀਂ ਕਰਨਾ ਤੇ ਫਿਰ ਮੌਤ ਵਾਸਤੇ ਤਿਆਰ ਹੋ, ਅਸੀਂ ਤੇਰੇ ਟੁਕੜੇ ਕਰ ਦਿਆਂਗੇ, ਅਸੀਂ ਤੈਨੂੰ ਆਰੇ ਨਾਲ ਚੀਰ ਦਿਆਂਗੇ। ਤੇ ਮਤੀ ਦਾਸ ਕਹਿਣ ਲੱਗਿਆ ਫਿਰ ਆਰੇ ਨਾਲ ਚੀਰਨ ਵਾਸਤੇ ਫਿਰ ਮੈਂ ਤਾਂ ਤਿਆਰ ਹਾਂ, ਚੀਰ ਦਿਓ ਮੈਨੂੰ, ਆਰੇ ਨਾਲ ਚੀਰ ਦਿਓ। ਉਹਨਾਂ ਨੇ ਫਿਰ ਦੋ ਗੱਲਾਂ ਰੱਖੀਆਂ। ਉਹ ਕਹਿਣ ਲੱਗੇ ਇੱਕ ਪਾਸੇ ਧਨ ਦੌਲਤ ਤੇ ਅਹੁਦੇ ਦਾ ਆਨੰਦ ਤੇ ਦੂਜੇ ਪਾਸੇ ਆਰਾ, ਦੱਸ ਤੈਨੂੰ ਕੀ ਚਾਹੀਦਾ? ਮਤੀ ਦਾਸ ਨੇ ਹੱਸ ਕੇ ਇੱਕ ਗੱਲ ਕਹੀ ਉੱਥੇ। ਉਹ ਕਹਿਣ ਲੱਗੇ ਵੀ ਗੱਲ ਇਹ ਹੈ ਵੀ ਜਿਹੜੇ ਅਹੁਦੇ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਧਨ ਦੌਲਤ ਦੀ ਗੱਲ ਕਰਦੇ ਹੋ, ਜਿਹੜੇ ਐਸ਼ੋ ਆਰਾਮ ਦੀ ਤੁਸੀਂ ਗੱਲ ਕਰਦੇ ਹੋ ਨਾ, ਉਹਦਾ ਆਨੰਦ ਮੈਂ ਬਹੁਤ ਮਾਣਿਆ, ਹੁਣ ਤੱਕ ਮੈਂ ਐਸ਼ੋ ਆਰਾਮ 'ਚ ਹੀ ਰਿਹਾ। ਲੇਕਿਨ ਜਿਹੜੀ ਗੱਲ ਤੁਸੀਂ ਕਰਦੇ ਹੋ ਆਰੇ ਦੀ, ਆਰੇ ਦਾ ਹਜੇ ਤੱਕ ਮੈਂ ਸਵਾਦ ਵੀ ਨਹੀਂ ਚੱਖਿਆ, ਤੇ ਫਿਰ ਮੈਂ ਫੈਸਲਾ ਕਿਵੇਂ ਕਰ ਲਾਂ ਵੀ ਆਰਾ ਚਾਹੀਦਾ ਕਿ ਅਹੁਦਾ ਚਾਹੀਦਾ? ਜਾਂ ਤਾਂ ਤੁਸੀਂ ਮੈਨੂੰ ਪਹਿਲਾਂ ਆਰੇ ਦਾ ਥੋੜਾ ਜਿਹਾ ਸਵਾਦ ਤਾਂ ਦਿਖਾਓ, ਮੈਨੂੰ ਪਤਾ ਤਾਂ ਲੱਗੇ, ਫੇਰ ਹੀ ਮੈਂ ਫੈਸਲਾ ਕਰ ਸਕਾਂਗਾ ਨਾ ਮੈਨੂੰ ਕੀ ਚਾਹੀਦਾ। ਜਦੋਂ ਇੰਨੀ ਗੱਲ ਹੋਈ ਨਾ ਤੇ ਕਹਿਣ ਲੱਗੇ ਉਸ ਤੋਂ ਬਾਅਦ ਆਰਾ ਮੰਗਵਾਇਆ ਗਿਆ, ਭਾਈ ਮਤੀ ਦਾਸ ਨੂੰ ਫੱਟਿਆਂ ਵਿੱਚ ਜਕੜਿਆ ਗਿਆ। ਤੇ ਫੱਟਿਆਂ ਵਿੱਚ ਜਕੜਨ ਤੋਂ ਬਾਅਦ ਕਹਿਣ ਲੱਗੇ ਨਾ ਆਰਾ ਜਦੋਂ ਚੱਲਿਆ ਤੇ ਆਰਾ ਹਜੇ ਥੋੜਾ ਜਿਹਾ ਚੱਲਿਆ ਸੀ ਤੇ ਖੂਨ ਦੇ ਫੁਹਾਰੇ ਛੁੱਟੇ, ਭਾਈ ਮਤੀ ਦਾਸ ਦੇ ਚਿਹਰੇ ਦੇ ਉੱਤੋਂ ਦੀ ਖੂਨ ਵਹਿ ਤੁਰਿਆ, ਆਰਾ ਰੋਕ ਦਿੱਤਾ ਗਿਆ। ਤੇ ਕਾਜੀ ਨੇ ਕਿਹਾ, ਕਹਿਣ ਲੱਗੇ ਹੁਣ ਦੱਸ ਮਤੀ ਦਾਸਾ ਵੀ ਕੀ ਚਾਹੀਦਾ ਤੈਨੂੰ? ਆਰਾ ਚਾਹੀਦਾ? ਹੁਣ ਤਾਂ ਤੂੰ ਸਵਾਦ ਚੱਖ ਲਿਆ ਨਾ, ਤੂੰ ਕਹਿੰਦਾ ਸੀ ਸਵਾਦ ਦੇਖਣਾ, ਆਰਾ ਚਾਹੀਦਾ ਕਿ ਅਹੁਦਾ ਚਾਹੀਦਾ? ਫਿਰ ਉਸ ਤੋਂ ਬਾਅਦ ਮਤੀ ਦਾਸ ਨੇ ਉਹਨੂੰ ਕੀ ਜਵਾਬ ਦਿੱਤਾ?